ਆਹ ਪਾਇਆ ਹੀ ਖੂਹ।
ਬੰਬ ਫਟ ਗਿਆ, ਬੰਬ ਤੇ ਫਿੰਗਰਾਂ ਫਿੰਗਰਾਂ ਹੋ ਗਈਆਂ।
ਬੱਲੇ ਬੱਲੇ, ਇੰਨਾ ਸ਼ੁਕਰ ਆ ਲਾਗੇ ਪਿੰਡ ਬਚਾਅ ਹੋ ਗਿਆ।
ਜੀ, ਇਹ ਤਸਵੀਰਾਂ ਨੇ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਰਾਜੂ ਬੇਲਾ ਛਿਛਰਾ ਦੀਆਂ, ਜਿੱਥੇ ਸਵੇਰੇ ਸਵੇਰੇ ਪੌਣੇ ਪੰਜ ਦੇ ਕਰੀਬ ਇੱਕ ਵੱਡਾ ਧਮਾਕਾ ਹੋਇਆ। ਇਸ ਤੋਂ ਬਾਅਦ ਇਸ ਪਿੰਡ ਦੇ ਖਾਲੀ ਖੇਤ ਵਿੱਚ ਤੀਹ ਕੁ ਫੁੱਟ ਲੰਬਾ ਅਤੇ ਦਸ ਕੁ ਫੁੱਟ ਡੂੰਘਾ ਟੋਆ ਪੈ ਗਿਆ ਅਤੇ ਪਿੰਡ ਦੇ ਲੋਕ ਇਸ ਧਮਾਕੇ ਦੀ ਆਵਾਜ਼ ਤੋਂ ਬਾਅਦ ਕਾਫੀ ਡਰੇ ਹੋਏ ਹਨ ਅਤੇ ਤਿੰਨ ਤੋਂ ਚਾਰ ਕਿਲੋਮੀਟਰ ਦੇ ਏਰੀਏ ਦੇ ਵਿੱਚ ਲੋਕਾਂ ਦੇ ਘਰਾਂ ਦੀਆਂ ਖਿੜਕੀਆਂ ਟੁੱਟ ਗਈਆਂ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਇਸ ਟੋਏ ਨੂੰ ਦੇਖਣ ਲਈ ਵੱਡਾ ਹਜੂਮ ਇਕੱਠਾ ਹੋਇਆ ਹੈ।
ਸਾਡੀ ਬਣਾਈ, ਸਾਡੀ ਬਣਾਈ। ਇੱਥੇ ਰੋਕ ਜਾ, ਵਾਪਸ ਕਰ ਤੂੰ ਸੁੱਤਾ ਨਾ। ਸਾਰੀ ਬਣਾਈ, ਸਾਰੇ ਘੁਮਾ ਦੀ।
ਬਣਾਂਦੀ।
ਭਰਾ ਪਰ ਚੱਲਣਾ ਲੱਗੇ ਪਾਉਣ, ਮੈਂ ਮਾਂ ਲੈਂਟਰ
ਕੀ ਬਣ ਗਈ? ਇਹ ਟੋਇਆ ਚਾਲੀ ਬਾਈ ਵੀਹ ਪੱਚੀ ਹੋ ਸਕਦਾ ਜੀ, ਇਹਦਾ ਸਾਈਜ਼ ਹੈ ਜੀ।
Incoming voice call from Ravinder Malhotra.
ਅੱਖਾਂ ਤੇ ਭਰ ਗਈਆਂ ਵਾ ਲੱਭਣ ਆ ਬੰਨੇ ਦੇ ਉੱਤੇ ਖਲੋਤਾ ਵੀ ਵੱਟ ਵੱਟ ਆਉਂਦੀ ਆ। ਹੋ ਗਿਆ ਕੰਮ। ਭੈਣ ਚੋਦੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਕੇਆਰਟੀ ਨਿਊਜ਼ ਨੈਟਵਰਕ ਤੇ ਮੈਂ ਹਾਂ ਜਤਿੰਦਰ ਸੋਢੀ, ਜ਼ਿਲ੍ਹਾ ਗੁਰਦਾਸਪੁਰ।